ਹਜ਼ਾਰ ਰੁਪਏ ਮਹਿਲਾਵਾਂ ਨੂੰ ਅਸੀਂ ਦੇਣਾ। 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ। ਹਾਲਾਂਕਿ ਅਸੀਂ ਕਾਲੇ ਧਨ ਵਾਲਾ ਜਾਂ 15 ਲੱਖ ਵਾਲਾ ਨਹੀਂ ਕੀਤਾ, ਉਹ ਤਾਂ ਮੁੱਕਰ ਗਏ, ਉਹ ਤਾਂ ਕਹਿੰਦੇ ਜੁਮਲਾ ਸੀ। ਪਰ ਅਸੀਂ ਕਿਹਨੂੰ, ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਉਣਾ। ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੁਹਾਡਾ ਵੋਟ ਨੰਬਰ ਕਿੰਨਾ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਤੇ ਹਮਲਾ ਹੈ। ਤਾਂ ਫਿਰ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ, ਕੀ ਹੋਇਆ ਸੀ ਉੱਥੇ? ਆ ਕੱਢਤੀ, ਆ ਛੱਡਤੀ, ਆ ਕੱਢਤੀ, ਆ ਛੱਡਤੀ। ਬਸ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ? ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ, ਫਿਰ ਉਦੋਂ ਕੋਈ ਜਵਾਬ ਨਹੀਂ ਸੀ ਉਹਨਾਂ ਕੋਲ। ਸੋ ਇਸ ਕਰਕੇ ਇਹ ਅਸਲ 'ਚ ਵੋਟਾਂ ਲੁੱਟਣ ਦੇ ਆਦੀ ਹੋ ਗਏ। ਇਹਨਾਂ ਨੂੰ ਇਹ ਲੱਗਿਆ ਵੀ ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ, ਜਿਹਨੂੰ ਮਰਜ਼ੀ ਆਪਾਂ ਗਿਣ ਲਾਂਗੇ। ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ, ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਏ। ਫਿਰ ਕੀ ਯਕੀਨ ਕਰੋਗੇ ਤੁਸੀਂ?
ਰਾਹੁਲ ਗਾਂਧੀ ਨੇ ਵੀ ਇਸ ਦੇ ਉੱਤੇ ਕੁਝ ਇੱਕ ਪੂਰਾ ਇੱਕ ਸਰਵੇ ਕੀਤਾ ਸੀਗਾ, ਕੁਝ ਇੱਕ ਡਿਟੇਲਸ ਜਿਹੜੀਆਂ ਸਾਂਝੀਆਂ ਕੀਤੀਆਂ ਸੀਗੀਆਂ ਕਿ ਮੰਨੀਏ ਕਿ ਕਿਤੇ ਨਾ ਕਿਤੇ ਉਹ ਡਿਟੇਲਸ ਜੋ ਸਾਹਮਣੇ ਆਈ ਹੈ ਉਸ ਨਾਲ ਵੀ ਇੱਕ ਪਰਦਾ ਫਾਸ਼ ਹੋਇਆ ਔਰ ਸਰਕਾਰਾਂ ਜਿਹੜੀਆਂ ਨੇ ਉਹ ਸਾਹਮਣੇ।
ਨਹੀਂ, ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਆਧਾਰ ਕਾਰਡ ਨੂੰ ਤੁਹਾਨੂੰ ਮੰਨਣਾ ਪੈਣਾ। ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਕਿਵੇਂ 65 ਲੱਖ ਬਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ, ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ। ਕਿਹਦੀਆਂ ਕੱਟਦੇ ਨੇ ਜੀ? ਇਹ ਤਾਂ ਪਤਾ ਲੱਗਿਆ ਕਿ ਗਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ। ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਂਜਦੇ ਨੇ। ਇਹ ਇੱਕ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਵਿਰੋਧੀਆਂ ਨੂੰ, ਇਹ ਤਾਂ ਆਪਣਿਆਂ ਨੂੰ ਵੀ ਮਾਂਜ ਦਿੰਦੇ ਆ। ਸੋ ਇਸ ਕਰਕੇ ਆਹ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ, ਚਿੱਠੀ ਵੀ ਲਿਖਾਂਗੇ। ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦਵਾਉਣੀ ਚਾਹੁੰਦਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੈਂਡੇਟ ਸਾਨੂੰ ਦਿੱਤਾ, ਅਸੀਂ ਕਿਸੇ ਦਾ ਚੁੱਲ੍ਹਾ ਬੁਝਣ ਨਹੀਂ ਦੇਣਾ।
ਸਰ, ਬਾੜ੍ਹ ਦੀ ਸਥਿਤੀ ਦੱਸ, ਸਰ, ਬਾੜ੍ਹ ਦੀ ਕੀ ਸਥਿਤੀ ਹੈ? ਬਾੜ੍ਹ ਦੀ ਜਿਹੜੀ ਕੱਲ ਗਏ ਸੀ ਤੁਸੀਂ ਦੌਰਾ ਕਰਨ, ਹੜ੍ਹਾਂ ਬਾਰੇ ਹੜ੍ਹਾਂ ਦੀ ਉਹ ਸਰ ਕਰ ਦਿਓ ਕਲੀਅਰ।
ਨੇ ਹੜ੍ਹ ਆਏ ਨੇ, ਹੜ੍ਹ ਦੇ
ਕੱਲ ਤੁਸੀਂ ਦੌਰਾ ਕਰਕੇ ਆਏ
ਹਾਂਜੀ, ਕਿਉਂਕਿ ਦਰਿਆਈ ਇਲਾਕਾ ਹੈ ਕਪੂਰਥਲੇ ਦਾ, ਮੈਂ ਗਿਆ ਸੀ ਕੱਲ੍ਹ ਉੱਥੇ, ਤੇ ਉੱਥੇ ਕਾਫੀ ਪਾਣੀ ਜਿਹੜਾ, ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ, ਤਾਂ ਛੱਡਿਆ। ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇ ਅਸੀਂ ਆਰਡਰ ਦੇ ਤੇ ਜੇ ਕੋਈ ਪਸ਼ੂਆਂ ਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ।
ਜੀ।
ਤੇ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ। ਦੇਖੋ, ਮਤਲਬ ਮਾਲਵੇ 'ਚ ਘੱਗਰ ਹੈ, ਇੱਧਰ ਬਿਆਸ ਹੈ, ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ, ਕੋਈ ਨਾ ਕੋਈ ਐਸਕੇਪ ਰੂਟ ਬਣਾਈਏ। ਪਾਣੀ ਨੂੰ ਕਿਵੇਂ ਇਹਨਾਂ ਦਿਨਾਂ 'ਚ ਹੀ ਪਾਣੀ ਆਉਂਦਾ ਹੁੰਦਾ, ਇਹ ਵੀ ਪੱਕਾ ਪਤਾ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ, ਹਨਾ। ਪਹਿਲਾਂ ਮਗਰੋਂ 2-4 ਦਿਨ, 5 ਦਿਨ, 10 ਦਿਨ ਹੋ ਸਕਦੀ ਹੈ, ਪਰ ਘੱਟੋ ਘੱਟ ਇਹ ਤਾਂ ਪਤਾ ਹੈ ਨਾ ਕਿ ਅਚਾਨਕ ਤਾਂ ਆਪਣੇ ਆਉਂਦਾ ਨਹੀਂ ਕੋਈ ਪਾਣੀ। ਪੰਜਾਬ ਦੀ ਵਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ, ਜਿਹੜਾ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ। ਹੁਣ ਫਿਰ ਹਰਿਆਣੇ ਵਾਲਿਆਂ ਨੇ ਜੇ ਪਾਣੀ ਲੈਣਾ ਲੈ ਲੈਣ, ਹੁਣ ਜੇ ਰਾਜਸਥਾਨ ਵਾਲਿਆਂ ਨੂੰ ਪਾਣੀ ਚਾਹੀਦਾ ਲੈ ਲੈਣਾ, ਹੁਣ ਕਿਉਂ ਨਹੀਂ ਬੋਲਦੇ ਉਹ?
ਸਰ, ਕਿਸਾਨਾਂ ਨੇ ਕੋਈ ਸੁਝਾਅ ਦਿੱਤਾ ਤੁਹਾਨੂੰ?
ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ, ਵੀ ਹਰ ਵਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ, ਤੇ ਕਿਉਂਕਿ ਦਰਿਆ ਦਾ ਕਿਨਾਰਾ ਹੈ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ, ਹਨਾ। ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁੱਖ ਕਿੱਧਰ ਨੂੰ ਹੋ ਜੇ। ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ।
ਸੀਐਮ।